ਮੈਂ ਕਿਹਾ ਸੀ ਨਾ ਵੀ ਪਹਿਲਾਂ ਕੈਮਰਾ ਚੈੱਕ ਕਰੋ, ਅੱਗ ਲਾਈ ਆ ਕਿਸੇ ਨੇ। ਐਵੇਂ ਅੱਗ ਕਿਵੇਂ ਲੱਗ ਜੂ ਖੜੀ ਗੱਡੀ ਨੂੰ?
ਟੈਂਕੀ, ਹਾਂ, ਤੁਸੀਂ ਕਿਹਾ ਟੈਂਕੀ ਖੁੱਲੀ।
ਟੈਂਕੀ ਖੁੱਲੀ ਆ, ਟੈਂਕੀ ਵਾਲੇ ਪਾਸੇ ਅੱਗ ਲੱਗੀ ਆ। ਕੋਈ ਮਗਰ ਪਿਆ ਹੋਇਆ, ਕੋਈ ਨਾ।
ਮਗਰ ਤੇ ਹੁਣ ਤੇਰੀ ਜਾਨ ਬਚਾ ਕੇ ਰੱਖ ਤੂੰ ਆਪਣੀ, ਮੈਂ ਤੈਨੂੰ ਦੱਸਤਾ।
ਉਹ ਆਇਆ ਦੇਖ।
ਉਹਨੇ ਗੱਡੀ ਕਿਵੇਂ ਖੋਲੀ?
ਗੱਡੀ ਖੁੱਲੀ ਨਹੀਂ ਹੈ, ਸਾਈਡ ਤੇ ਅੱਗ ਲਾਈ ਆ ਬਸ।
ਟਾਇਰਾਂ ਦੇ ਉੱਤੇ ਹੈ ਨਾ।
ਹੂੰ। ਕਿੱਥੇ ਗਿਆ ਭਾਬੀ?
अभी आग लगा रहा। ਗੱਡੀ ਦੇ, ਹਾਂ, ਗੱਡੀ ਦੇ ਉੱਲੇ ਆ।
वो देखो, धुआं निकलने लग गया।
ਕਿਸੇ ਨੇ ਤਾਂ ਪਲਾਨ ਕੀਤਾ ਹੋਣਾ ਨਾ ਵੀ ਗੱਡੀ ਨੂੰ ਅੱਗ ਲਾ ਕੇ ਆਓ।
ਹਾਂ।
उनका कोई बॉस या फिर लीडर हो।
ਮੈਂ ਤਾਂ ਆਪ ਨੂੰ ਬਹੁਤ ਡਰ ਲੱਗਣ ਲੱਗ ਗਿਆ ਯਾਰ।
ਉਹ ਦੇਖੋ, ਉਹ ਦੇ ਖੜਾ, ਉਹ ਦੇ ਖੜਾ। ਦੱਸ, ਸਵੇਰੇ 4 ਵਜੇ। ਆਹ ਦੇ ਖੜਾ, ਆਹ ਦੇਖ, ਆਹ ਦੇਖ, ਆਹ ਦੇਖ। ਇਹ ਕੌਣ ਹੈ? ਕੈਪਰੀ ਪਾਈ ਹੋਈ ਆ।
ਹਾਂ।
ਉਹ ਦੇਖ, ਅੱਗ ਲੱਗ ਗਈ। ਕੋਈ ਨਹੀਂ, ਰੱਬ ਨਾ ਪਵੇ ਪੇਸ਼, ਲੋਕਾਂ ਦਾ ਕੁਛ ਨਹੀਂ। ਟੈਂਕੀ ਵਾਲੇ ਪਾਸੇ ਨੂੰ ਲੱਗੀ ਹੋਈ ਆ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪਾਪਾ। ਪਹਿਲਾਂ ਵੀ ਜਦ ਚੋਰੀ ਹੋਈ ਆ, ਪੁਲਿਸ ਨੂੰ ਆਪਾਂ ਬਹੁਤ ਉਹ ਕੀਤਾ ਹੈ। ਮੈਂ ਹੁਣ ਡੀਐਸਪੀ ਸਰ ਨੂੰ ਕੀਤਾ ਹੈ, ਕਹਿੰਦੇ ਮੈਂ ਕਰਦਾ ਏ। ਅੱਗ ਬੁਝ ਗਈ ਹੈ, ਚਲੋ।
ਜੀ ਤੁਹਾਡਾ?
ਚਰਨਜੀਤ ਸਿੰਘ।
ਚਰਨ ਜੀ, ਕੀ ਘਟਨਾ ਵਾਪਰੀ ਹੈ ਗੱਡੀ ਨਾਲ?
ਗੱਡੀ ਨਾਲ ਆਪਣਾ ਨਾ ਕਿਸੇ ਨਾਲ ਮਾੜਾ ਮੋਟਾ ਸੀਗਾ, ਲਾਗ ਡਾਟ ਸੀਗੀ ਮਾੜੀ ਮੋਟੀ। ਸਾਨੂੰ ਤਾਂ ਉਹਦੇ ਬਾਰੇ ਖਿਆਲ ਚੇਤਾ ਵੀ ਨਹੀਂ ਸੀਗਾ ਵੀ ਉਹ ਇਹੋ ਜਿਹਾ ਕੰਮ ਕਰ ਸਕਦਾ। ਉਹ ਰਾਤ ਨੂੰ ਉਹਨੇ ਬੰਦੇ ਭੇਜੇ ਨੇ ਦੋ ਬੰਦੇ ਭੇਜੇ ਨੇ, ਰਾਤ ਨੂੰ ਤੁਰ ਕੇ ਆਏ ਨੇ ਮਲੋਹ ਰੋਡ ਤੋਂ। ਉਹਨਾਂ ਨੇ ਤੇਲ ਤੂਲ ਜਿੱਥੋਂ ਤੇਲ ਲਿੱਤਾ, ਪੈਟਰੋਲ ਵਾਲੇ ਨੇ ਪੈਟਰੋਲ ਵੀ ਦੱਸਤਾ ਇੱਥੋਂ ਪੈਟਰੋਲ ਲੈ ਕੇ ਗਏ ਨੇ। ਰਾਤ ਨੂੰ 1 ਵਜੇ ਮਲੋਹ ਰੋਡ ਤੋਂ ਚੱਲੇ ਨੇ, ਤੁਰ ਕੇ ਇੱਥੇ ਤੱਕ ਆਏ ਨੇ। ਜਿਹੜੀ ਪੁਲਿਸ ਨੇ ਸਾਰੀ ਕਾਰਵਾਈ ਕੀਤੀ ਆ, ਉਹਨੇ ਪੁਲਿਸ ਨੇ ਰਾਤੋਂ ਰਾਤ ਬੰਦੇ ਫੜ ਲਏ ਨੇ।
ਅੱਛਾ, ਗੱਡੀ ਕਿੰਨੀ ਕੁ ਪੁਰਾਣੀ ਹੈ?
ਗੱਡੀ ਸਾਲ ਹੋਇਆ ਜੀ ਲਿੱਤੀ ਨੂੰ ਅਜੇ।
ਕਿਹੜੀ ਗੱਡੀ ਕਿਹੜੀ ਹੈ?
ਕਰੇਟਾ ਹੀ, ਕਰੇਟਾ ਟੌਪ ਮਾਡਲ ਆਈ।
ਅੱਛਾ, ਤੇ ਕੁਝ ਤੁਹਾਡੇ ਬਾਹਰ ਜਿਹੜੇ ਕੈਮਰੇ ਲੱਗੇ ਨੇ, ਉਹਦੇ ਵਿੱਚ ਆਇਆ ਹੈ?
ਹਾਂਜੀ, ਜਿਹੜਾ ਸਾਡਾ ਉਹ ਕੈਮਰਾ ਇੱਕ ਨਾ ਗੁਫ਼ਤਗੂ ਲੱਗਿਆ ਹੋਇਆ, ਕਿਸੇ ਨੂੰ ਪਤਾ ਨਹੀਂਗਾ। ਜਿਹੜੇ ਸਾਹਮਣੇ ਲੱਗੇ ਨੇ ਉਹ ਤਾਂ ਕਿਸੇ ਨੂੰ, ਸਾਡੇ ਇੱਕ ਜਿਹੜਾ ਗੁਫ਼ਤਗੂ ਕੈਮਰਾ ਲਾਇਆ ਹੋਇਆ, ਉਹਦੇ ਵਿੱਚ ਸਾਰੀ ਖਬਰ ਆ ਗਈ ਉਹਦੇ ਵਿੱਚ, ਉਹਦੇ ਤੋਂ ਹੀ ਫੜਿਆ ਗਿਆ ਬਸ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ ਤਕਰੀਬਨ?
ਇਹ ਰਾਤ ਨੂੰ ਹੈਗੀ 3:28 ਕੁ ਮਿੰਟ ਦੀ, 30 ਮਿੰਟ, 28, ਸਾਢੇ ਤਿੰਨ ਵਜੇ ਸਵੇਰੇ, ਸੋਮਵਾਰ ਸਵੇਰੇ 7:30, 3:30 ਵਜੇ।
ਅੱਛਾ, ਪੂਰੀ ਅੱਗ ਲੱਗੀ ਹੋਈ ਸੀ ਉਸ ਟਾਈਮ?
ਜਿਹੜੀ ਪਟਾਕਾ ਪਿਆ ਤਾਂ ਫਿਰ ਸਾਰੀ ਸਵੇਰੇ ਬੱਚਾ ਉੱਠ ਖੜਿਆ, ਉਹਨੂੰ ਸਮੈਲ ਗਈ ਆ, ਗੱਡੀ ਅੰਦਰ ਧੂੰਆਂ ਗਿਆ। ਤਾਂ ਫਿਰ ਸਾਨੂੰ ਹੋ ਗਿਆ, ਬੇਟਾ ਰਾਤ ਨੂੰ ਉੱਠਿਆ ਪਿਆ, ਉਹ ਕਹਿੰਦਾ ਪਾਪਾ ਰਾਤ ਨੂੰ ਧੂੰਆਂ ਬਹੁਤ ਆ ਰਿਹਾ, ਵੀ ਸਵੇਰੇ ਸਵੇਰੇ ਦੇਖੋ ਗੱਡੀ ਨੂੰ ਮੈਨੂੰ ਲੱਗਦਾ ਵੀ ਕੋਈ ਪ੍ਰੋਬਲਮ ਹੋ ਗਈ। ਮੈਂ ਕਿਹਾ ਯਾਰ ਗੱਡੀ ਕਿਤੇ ਸਟਾਰਟ ਰਹਿ ਗਈ ਹੋਣੀ ਆ, ਵੀ ਰਾਤ ਨੂੰ ਕਿਤੇ ਗਰਮ ਹੋ ਗਈ ਗੱਡੀ, ਉਹਨੂੰ ਅੱਗ ਲੱਗ ਗਈ ਹੋਣੀ ਆ। ਬਸ ਇਹਦੇ ਨਾਲ ਅਸੀਂ ਬਾਹਰ ਨਿਕਲੇ ਆ ਤਾਂ ਦੇਖਿਆ ਵੀ ਢੱਕਣ ਖੁੱਲ੍ਹਾ ਪਿਆ ਸੀਗਾ, ਤਾਂ ਗੱਡੀ ਦੇ ਉੱਤੇ ਕਾਫੀ ਭਾਂਬੜ ਮੱਚ ਰਿਹਾ ਸੀ ਗੱਡੀ ਦਾ।
ਅੱਛਾ।
ਤਾਂ ਫਿਰ ਮੈਨੂੰ ਇਹ ਸੀ ਵੀ ਯਾਰ ਤੇਲ ਜਾਂ ਟੈਂਕੀ ਨਹੀਂ ਖੁੱਲ੍ਹ ਸਕਦੀ, ਇਹ ਵੀ ਕਿਸੇ ਨੇ ਸ਼ਰਾਰਤ ਕੀਤੀ ਆ ਇਹ, ਕਿਉਂਕਿ ਪਿਛਲੇ ਪਾਸੇ ਦਾ ਇੰਜਣ ਹੈ ਨਹੀਂ, ਇੰਜਣ ਤਾਂ ਅੱਗੇ ਹੀ ਆ। ਉਹ ਅੱਗਿਓਂ ਫਿਰ ਅੱਗ ਤਾਂ ਪਿੱਛੇ ਲਾਉਣ ਦਾ ਉਹ ਕਿਸੇ ਜਦ ਕੈਮਰੇ ਚੈੱਕ ਕੀਤੇ ਨੇ ਤਾਂ ਪਿੱਛੋਂ ਬੰਦਾ ਇੱਥੇ ਬੈਠਾ ਸੀਗਾ, ਉਹਨੇ ਇੱਥੇ ਆ ਕੇ ਸਾਰਾ ਕੁਝ ਕੀਤਾ, ਉਹ ਬੰਦਾ ਟਰੇਸ ਹੋ ਗਿਆ ਉਹਦੇ ਵਿੱਚ। ਫਿਰ ਅਸੀਂ ਫਾਇਰ ਬ੍ਰਿਗੇਡ ਬੁਲਾਈ ਆ ਰਾਤ ਨੂੰ, ਇਹ ਫਾਇਰ ਬ੍ਰਿਗੇਡ ਆਈ ਆ, ਫਿਰ ਫਾਇਰ ਬ੍ਰਿਗੇਡ ਨੇ ਵੀ ਬਹੁਤ ਸਾਡਾ ਸਾਥ ਦਿੱਤਾ ਰਾਤ ਨੂੰ। ਇਹ 3:40 45 ਤੇ ਫੇਵਰੇਟ ਵੀ ਆ ਗਈ ਆ। ਤੇ ਫਿਰ ਐਸਐਸਪੀ ਸਾਹਿਬ ਨੂੰ ਫੋਨ ਕੀਤਾ, ਡੀਐਸਪੀ ਸਾਹਿਬ ਨੂੰ ਫੋਨ ਕੀਤਾ, ਉਹ ਰਾਤ ਨੂੰ ਇਹ ਆ ਗਏ ਸੀ ਸਾਰੇ। ਫਿਰ ਰਾਤ ਨੂੰ ਸਵੇਰੇ 4:30 ਵਜੇ, 4, 4:15 ਵਜੇ ਉਰੇ ਸੀਗੇ ਸਾਰੇ। ਸਾਰਿਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਉਹ ਸਹਿਯੋਗ ਨਾਲ ਅਸੀਂ ਬਹੁਤ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਰਾਤ ਕੱਲ੍ਹ ਹੀ ਉਹਨਾਂ ਨੇ ਕਿਹਾ ਤੁਸੀਂ ਵੀ ਮੀਡੀਆ ਨੂੰ ਨਹੀਂ ਦੱਸਣਾ, ਵੀ ਸਾਰਾ ਕੁਝ ਅਸੀਂ ਆਪੇ ਕਰ ਲਾਂਗੇ। ਉਹਨਾਂ ਨੇ ਕੱਲ੍ਹ ਹੀ ਬੰਦੇ ਫੜ ਲਏ ਨੇ। ਕੱਲ੍ਹ ਉਹਨਾਂ ਨੇ ਸ਼ਾਮ ਦੇ 4 ਵਜੇ, 4:30 ਵਜੇ ਬੰਦੇ ਸਾਰੇ ਟਰੇਸ ਕਰ ਲਏ ਸੀਗੇ ਜੀ।
ਠੀਕ ਹੈ।
ਜਿਹੜੇ ਪਹਿਲਾਂ ਬੰਦੇ ਦੋ ਕਰਕੇ ਗਏ ਨੇ, ਉਹ 5-5 ਰੁਪਏ, 5-5 ਹਜ਼ਾਰ ਰੁਪਏ 'ਚ ਹਾਇਰ ਕੀਤੇ ਹੋਏ ਸੀਗੇ। ਉਹਨਾਂ ਨੇ ਹਾਇਰ ਕਰਕੇ ਉਹਨਾਂ ਤੋਂ ਬੰਦਿਆਂ ਤੋਂ ਅੱਗ ਲਵਾਈ ਤੇ ਅੱਗ ਲਵਾ ਕੇ ਉਹ ਪਹਿਲਾਂ ਰਿੱਕੀ ਕਰਕੇ ਗਏ ਨੇ 2-3 ਦਿਨ ਉਰੇ। ਉਹ ਫਿਰ ਉਹਨਾਂ ਨੂੰ ਅੱਗ ਲਵਾਈ ਆ ਉਹਨਾਂ ਤੋਂ। ਉਹ ਰਾਤ ਨੂੰ ਅਮਲੋਹ ਰੋਡ ਤੋਂ ਚੱਲ ਕੇ ਉਰੇ ਆਏ ਨੇ, ਉਹਨਾਂ ਤੋਂ ਅੱਗ ਲਵਾਈ ਆ ਤੇ ਫਿਰ ਜਦੋਂ ਬੰਦਿਆਂ ਦੇ ਦੋ ਚਾਰ ਥੱਪੜ ਮਾਰੇ ਨੇ ਉਹਨਾਂ ਨੇ, ਫਿਰ ਉਹ ਬੰਦਿਆਂ ਨਾਮ ਲੈਤਾ। ਉਹ ਬੰਦੇ ਫਿਰ ਉਹ ਵੀ ਉਹਨਾਂ ਨੇ, ਪੁਲਿਸ ਨੇ ਉਹ ਵੀ ਅਰੈਸਟ ਕਰ ਬਾਹਰ 1.5 ਸਾਲ ਹੋ ਗਏ ਇੱਥੇ ਕਰਦੇ ਜੀ, ਸਾਲ ਸਾਲ ਹੋ ਗਿਆ ਲਿੱਤੀ ਗੱਡੀ ਨੂੰ।
ਗੱਡੀ ਤੁਸੀਂ ਬਾਹਰ ਹੀ ਖੜਾਉਂਦੇ ਸੀ?
ਸਾਲ ਤੋਂ ਪਹਿਲਾਂ ਜੀ ਸਾਡੀ ਨੋਵਾ ਸੀ ਮੇਰੇ ਕੋਲ, ਨੋਵਾ ਸੀ, ਇੰਡੀਕਾ ਸੀਗੀ, ਉਹ ਇੱਥੇ ਰਾਤ ਨੂੰ ਬਾਹਰੇ ਖੜਦੀਆਂ ਸੀਗੀਆਂ। ਕਦੇ ਇਦਾਂ ਦੀ ਕੋਈ ਗੱਲ ਹੀ ਨਹੀਂ ਹੋਈ, ਕਦੇ ਪੈਂਚਰ ਵੀ ਨਹੀਂ ਹੋਇਆ ਗੱਡੀ ਨੂੰ। ਤੇ ਇਹ ਤਾਂ ਜਾਣੀ ਕਿ ਜਾਣਬੁੱਝ ਕੇ ਕੀਤੀ ਕਰਾਈ ਸ਼ਰਾਰਤ ਸੀਗੀ ਜੀ। ਐਸਪੀ ਸਾਹਿਬ ਤੋਂ, ਮੈਡਮ ਤੋਂ, ਸੀਏ ਸਟਾਫ ਤੋਂ, ਸਾਰੇ ਤੋਂ ਅਸੀਂ ਬਹੁਤ ਤਹਿ ਦਿਲ ਤੋਂ ਖੁਸ਼ ਹਾਂ। ਉਹਨਾਂ ਨੇ ਬਹੁਤ ਸਾਡਾ ਮਨ ਖੁਸ਼ ਕੀਤਾ ਤਹਿ ਦਿਲੋਂ। ਉਹਨਾਂ ਨੇ ਕੰਮ ਕਰਕੇ ਕੱਲ ਹੀ ਬੰਦੇ ਅਰੈਸਟ ਕਰ ਲਏ ਸਾਰੇ ਹੀ। ਜਿੰਨੇ ਵੀ ਸੀਗੇ ਬੰਦੇ ਆਪਣੇ ਨਾਲ ਮਾੜੀ ਮੋਟੀ ਲਾਗ ਡਾਟ ਸੀਗੀ ਸਾਨੂੰ ਤਾਂ। ਮੇਰੇ ਤਾਂ ਕੱਲ ਵੀ ਉਹਦਾ ਕਾਲ ਆਈ ਆ ਮੈਨੂੰ, ਕੱਲ ਉਹਦੀ 2:30 ਵਜੇ ਕਾਲ ਆਈ ਆ। ਉਹ ਕਹਿੰਦਾ ਗੱਡੀ ਫੜੀ ਗਈ, ਗੱਡੀ ਜਲ ਗਈ ਤੇਰੀ। ਮੈਂ ਕਿਹਾ ਤੁਹਾਨੂੰ ਕਿਵੇਂ ਪਤਾ ਲੱਗਿਆ? ਉਹ ਕਹਿੰਦਾ ਸਾਨੂੰ ਐਵੇਂ ਪਤਾ ਲੱਗਿਆ। ਮੈਨੂੰ ਫਿਰ ਜਦੋਂ ਸ਼ੱਕ ਹੋਇਆ, ਫਿਰ ਮੈਂ ਉਹਨਾਂ ਨੂੰ ਨੰਬਰ ਨੰਬਰ ਸਾਰੇ ਦਿੱਤੇ ਆ ਪੁਲਿਸ ਨੂੰ। ਉਹਨਾਂ ਨੇ ਸਾਰੇ ਟਰੇਸ ਕਰਕੇ ਬੰਦੇ ਸਾਰੇ ਚੱਕ ਲਿਆ ਉਹਨਾਂ ਨੇ, ਸਾਰੇ ਹੀ ਬੰਦੇ ਫੜੇ ਗਏ ਨੇ। ਉਹਨਾਂ ਦਾ ਤਹਿ ਦਿਲੋਂ ਮੈਂ ਸਾਰੀ ਪੁਲਿਸ ਟੀਮ ਦਾ, ਖੰਨਾ ਪ੍ਰਸ਼ਾਸਨ ਪੁਲਿਸ ਟੀਮ ਦਾ, ਸਾਰੀ ਦਾ ਮੈਂ ਤਹਿ ਦਿਲੋਂ ਮਨ ਤੋਂ ਖੁਸ਼ ਹਾਂ ਪੂਰਾ। ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ, ਸਾਰੀ ਟੀਮ ਦਾ, ਪੁਲਿਸ ਦਾ, ਸੀਏ ਸਟਾਫ ਦਾ, ਸਾਰੇ ਦਾ ਵੀ ਮੈਂ ਪੂਰਾ ਰੱਜ ਕੇ ਤਹਿ ਦਿਲੋਂ ਖੁਸ਼ ਆ ਵੀ ਸਾਡਾ ਛੇਤੀ, ਇੰਨੀ ਛੇਤੀ ਕੰਮ ਉਹਨਾਂ ਨੇ ਫੜ ਕੇ ਬੰਦੇ ਮੂਹਰੇ ਕਰਤੇ ਆ।
ਇਹ ਕੱਲ ਰਣਜੀਤ ਸਿੰਘ ਸਨ of Gurdial Singh ਹੈ, ਨੀਅਰ ਕਿਸਾਨ ਇਨਕਲੇਵ, ਵਾਰਡ ਨੰਬਰ 27 ਖੰਨੇ ਨੇ ਆ ਕੇ ਕੰਪਲੇਂਟ ਲਿਖਾਈ ਸੀ ਵੀ ਮੇਰੀ ਕਰੇਟਾ ਕਾਰ ਹੈਗੀ ਹੈ PB 26 2538, white colour ਦੀ, ਵੀ ਉਹਨੂੰ ਅਨਨੋਨ ਬੰਦਿਆਂ ਨੇ ਅੱਗ ਲਾਤੀ ਸੀਗੀ। ਅੱਗ ਲਾ ਕੇ ਜਿਹੜੀ ਕਾਰ ਹੈ ਟੋਟਲੀ ਨਸ਼ਟ ਕਰਤੀ ਸੀ। ਉਸ ਸੰਬੰਧੀ ਅਸੀਂ FIR number 97 under section 436, 427, 120 B ਤੇ ਦਰਜ ਕੀਤੀ ਹੈ। ਉਸ ਤੋਂ ਬਾਅਦ ਐਸਐਚਓ ਸਿਟੀ 2 ਵੱਲੋਂ ਇਹਨਾਂ ਦੇ ਸਾਰੇ ਸੀਸੀਟੀਵੀ ਫੁਟੇਜ ਦਾ ਸੀਆਈਏ ਦੀ ਟੀਮ ਦੇ ਨਾਲ ਮਦਦ ਲੈ ਕੇ ਕਰੀਬਨ 10 ਕਿਲੋਮੀਟਰ ਦੇ ਸੀਸੀ ਫੁਟੇਜ ਕੈਮਰਿਆਂ ਦੀ ਨਾਲ ਲੱਭੇ ਨੇ। ਉਸ ਤੋਂ ਬਾਅਦ ਇਹਨਾਂ ਕੋਲ ਇਨਫੋਰਮੇਸ਼ਨ ਆ ਗਈ ਕਿ ਇਹ ਕੰਮ ਜਿਹੜਾ ਹੈਗਾ ਬੇਅੰਤ ਸਿੰਘ ਸਨ of Mangal Singh ਆ ਕਲਾਹੇ ਦਾ। ਉਹਨੇ ਆਪ ਹੋ ਕੇ ਤੇ ਦੋ ਬੰਦੇ ਹੋਰ ਨਾਲ ਲੈ ਕੇ ਇਹਨੂੰ ਕਾਰ ਨੂੰ ਅੱਗ ਲਾ ਕੇ ਅੰਜਾਮ ਦਿੱਤਾ ਸੀਗਾ।
ਇਹ ਕਹਿੰਦਾ ਵੀ ਮੈਂ ਜਿਹੜੀ ਮਨਪ੍ਰੀਤ ਕੌਰ ਹੈ, ਉਹਦੇ ਕੋਲ ਆਪਣਾ ਬੇਟੀ ਦੇ ਡਾਕੂਮੈਂਟ ਲਾਏ ਸੀਗੇ ਬਾਹਰ ਭੇਜਣ ਵਾਸਤੇ, ਵੀ ਉਹ ਬਾਹਰ ਨਹੀਂ ਜਾ ਸਕੀ, ਇਸ ਕਰਕੇ ਗੁੱਸੇ 'ਚ ਆ ਕੇ ਉਹਨੇ ਇਹਦੀ ਕਾਰ ਨੂੰ ਨੁਕਸਾਨ ਪਹੁੰਚਾਉਣ ਦੇ ਮਾਰੇ ਕਾਰ ਨੂੰ ਅੱਗ ਲਾ ਦਿੱਤੀ। ਅੱਗੇ ਜਿਹੜਾ ਹੈਗਾ ਇਹਨੂੰ ਮੁਕੱਦਮੇ 'ਚ ਅਰੈਸਟ ਕੀਤਾ ਹੈਗਾ ਤੇ ਜਿਹੜੇ ਦੋ ਦੂਜੇ ਹੋਰ ਹੈ, ਉਹਨਾਂ ਨੂੰ ਵੀ ਅਸੀਂ ਛੇਤੀ ਅਰੈਸਟ ਕਰਕੇ ਅਦਾਲਤ 'ਚ ਪੇਸ਼ ਕਰਾਂਗੇ।